ਹਾਂਜੀ ਬਈ, ਸਵਾਗਤ ਆ ਤੁਹਾਡਾ ਐਗਰੀ ਐਂਡ farming ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਪਰਮਲ ਝੋਨਿਆਂ ਦੀ ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ, ਉਹਦਾ ਭਾਗ ਪੰਜਵਾਂ ਲੈ ਕੇ। ਤੇ ਅੱਜ ਆਪਾਂ ਗੱਲ ਕਰਾਂਗੇ 201 ਝੋਨੇ ਦੀ ਸੋਧ PR129 ਦੇ ਬਾਰੇ ਜਾਣਕਾਰੀ ਲੈ ਕੇ। ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ PR129 ਦੇ ਕਰੈਕਟਰਾਂ ਬਾਰੇ, ਇਹ ਕਿੰਨੇ ਦਿਨ ਪੱਕਣ ਚ ਲੈਂਦੀ ਹੈ, ਕੀ ਇਹਦਾ ਕੱਦ ਹੈ, ਕੀ ਇਹਦਾ ਰੋਗ ਹੈ, ਕੀ ਇਹਦਾ ਝਾੜ ਹੈ, ਕਿਹੋ ਜਿਹਾ ਇਹਨੂੰ ਪਾਉਣ ਪਾਣੀ ਚਾਹੀਦਾ ਹੈ, ਸਾਰੀ ਗੱਲ ਆਪਾਂ ਵਿਸਤਾਰ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਜੀ, ਇਹ 201 ਝੋਨੇ ਦੀ ਸੋਧ ਹੈ। ਜਿਹੜੀ ਉਹਦੇ 'ਚ ਲਾਲ ਦਾਣੇ ਦੀ ਸਮੱਸਿਆ ਆਉਂਦੀ ਸੀਗੀ, ਉਹ ਇਹਦੇ 'ਚ ਨਹੀਂ ਆਉਂਦੀ। ਇਹ 201 ਦਾ ਸੁਧਰਿਆ ਹੋਇਆ ਰੂਪ ਹੈ। ਜਿਹੜੀਆਂ ਵੀ ਦਿੱਕਤਾਂ 201 ਦੇ ਵਿੱਚ ਆਉਂਦੀਆਂ ਸੀਗੀਆਂ, ਉਹਨਾਂ ਦੇ ਵਿੱਚੋਂ 90% ਦਿੱਕਤਾਂ ਦਾ ਹੱਲ ਇਹਦੇ 'ਚ ਹੈਗਾ, 10% ਦਿੱਕਤ ਹੈਗੀ ਹੈ। ਜੇ ਹੁਣ ਆਪਾਂ ਗੱਲ ਕਰੀਏ ਇਹ ਕਿੰਨੇ ਦਿਨਾਂ ਦੀ ਕਿਸਮ ਹੈ, ਇਹ ਹੈਗੀ ਹੈ ਜੀ 138 ਤੋਂ 40 ਦਿਨਾਂ ਦੀ ਕਿਸਮ ਹੈ। ਲਵਾਈ ਤੋਂ ਬਾਅਦ ਇਹ 108 ਦਿਨ ਲੈਂਦੀ ਹੈ ਪੱਕਣ ਦੇ ਵਿੱਚ। ਜੇ ਇਹਦੇ ਆਪਾਂ ਕੱਦ ਦੀ ਗੱਲ ਕਰੀਏ, ਇਹਦਾ ਕੱਦ ਹੈਗਾ ਜੀ 105 ਸੈਂਟੀਮੀਟਰ। ਇਹਦਾ ਦਾਣਾ ਲੰਮਾ ਤੇ ਮੋਟਾਈਦਾਰ ਹੈ। ਇਹਦੇ ਵਿੱਚ BLB ਜਾਂ ਬੈਕਟੀਰੀਅਲ ਬਲਾਈਟ ਦੇ 10 ਜਿਹੜੇ ਆਪਣੇ ਹੁੰਦੇ ਆ ਬੈਕਟੀਰੀਆ, ਉਹਨਾਂ ਦਾ ਰੈਜ਼ਿਸਟੈਂਸ ਹੈਗਾ। ਪਰ ਇੱਥੇ ਇੱਕ ਚੀਜ਼ ਨੋਟ ਕਰਿਓ, ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚ BLB ਵੀ ਵੇਖੀ ਗਈ ਹੈ, ਫੁੱਟ ਰੂਟ ਵੀ ਵੇਖੀ ਗਈ ਹੈ ਤੇ ਲੀਫ ਸਪੌਟ ਵੀ ਇਹਦੇ ਵਿੱਚ ਵੇਖਿਆ ਗਿਆ। ਜੇ ਆਪਾਂ ਹੁਣ ਗੱਲ ਕਰੀਏ ਇਹਦੇ ਪਾਣੀ ਬਾਰੇ, ਚੰਗੇ ਪਾਣੀ ਦੀ ਕਿਸਮ ਆ ਬਾਈ ਤੇ ਚੰਗੇ ਵਾਹਣ ਦੀ ਵੀ ਕਿਸਮ ਹੈ। ਰੇਤਲੀ ਮਿੱਟੀ ਦੇ ਵਿੱਚ ਇਹਦਾ ਝਾੜ ਘੱਟ ਆਇਆ, ਪਰ ਜੇ ਡਾਕਰ ਮਿੱਟੀ ਦੇ ਵਿੱਚ ਆਪਾਂ ਗੱਲ ਕਰੀਏ, ਇਹਦਾ ਝਾੜ 32 ਤੋਂ 34 ਕੁਆਂਟਲ ਦੇ ਅਬੱਵ ਗਿਆ। ਯੂਨੀਵਰਸਿਟੀ ਅਨੁਸਾਰ ਇਹਦਾ ਝਾੜ 30 ਕੁਆਂਟਲ ਪ੍ਰਤੀ ਏਕੜ ਹੈਗਾ ਜੀ। ਹੁਣ ਆਪਾਂ ਇਹਦੀ ਲਵਾਈ ਦੀ ਗੱਲ ਕਰੀਏ, ਜਿਹੜੀ ਇਹਦੀ ਤੁਸੀਂ ਲਵਾਈ ਹੈ ਉਹ ਜੂਨ ਦੇ ਪਿਛਲੇ ਪੰਦਰਵਾੜੇ 'ਚ ਕਰ ਸਕਦੇ ਹਾਂ। ਤੇ ਜੇ ਆਪਾਂ ਇਹਦੀ ਪਨੀਰੀ ਦੀ ਗੱਲ ਕਰੀਏ, ਪਨੀਰੀ ਆਪਾਂ ਇਹਦੀ 15 ਮਈ ਤੋਂ ਬਾਅਦ ਜਦੋਂ ਮਰਜ਼ੀ ਲਾ ਸਕਦੇ ਹਾਂ, ਪਰ ਜਿਹੜਾ ਇਹਨੇ ਬੰਦੇ ਨੇ ਚੰਗਾ ਝਾੜ ਲੈਣਾ, ਉਹ ਇਹਦੀ ਪਨੀਰੀ 20 ਮਈ ਤੋਂ ਬਾਅਦ ਬੀਜੋ। ਸੋ ਇਹਦੇ ਨਾਲ ਚੰਗਾ ਝਾੜ ਵੀ ਮਿਲੂਗਾ ਤੇ ਚੰਗੇ ਨਤੀਜੇ ਵੀ ਤੁਹਾਨੂੰ ਵੇਖਣ ਨੂੰ ਮਿਲਣਗੇ। ਇਹੀ ਹਾਲ ਹੁਣ ਜੇ ਆਪਾਂ ਗੱਲ ਕਰੀਏ ਅੱਗੇ, ਜਿਹੜਾ ਜੁਲਾਈ ਦੇ ਵਿੱਚ ਇਹ ਲੱਗਿਆ ਸੀਗਾ, ਜੁਲਾਈ ਦੇ ਵਿੱਚ ਇਹਨੇ ਚੰਗੇ ਝਾੜ ਦਿੱਤੇ ਆ, ਪਰ ਸਮੱਸਿਆ ਇਹਦੇ ਵਿੱਚ ਇੱਕ BLB ਦੀ ਆ ਰਹੀ ਹੈ ਤੇ ਇੱਕ ਫੁੱਟ ਰੂਟ ਦੀ।
ਇਹ ਸਮੱਸਿਆ ਇਹਦੇ 'ਚ ਵੇਖਣ ਨੂੰ ਮਿਲੀ ਹੈ। ਚੰਗੇ ਪਾਣੀ ਦੀ ਕਿਸਮ ਹੈ ਬਈ, ਮੈਂ ਫਿਰ ਕਹਿਣਾ, ਅਤੇ ਚੰਗੀ ਮਿੱਟੀ ਦੀ ਕਿਸਮ ਹੈ। ਉਹਦੇ ਅਨੁਸਾਰ ਆਪਦਾ ਪੌਣ ਪਾਣੀ ਵੇਖ ਕੇ ਲਾਇਓ, ਕਿਉਂਕਿ ਹੁਣ ਹਾਲ ਇਹ ਹੋ ਚੁੱਕਿਆ ਬੀਜ ਮਿਲ ਨਹੀਂ ਰਿਹਾ, ਝਾੜ ਅਗਲਾ ਹਰੇਕ ਵੇਖ ਰਿਹਾ ਵੀ ਯਾਰ ਝਾੜ ਕਿਹੜੀ ਵੈਰਾਈਟੀ ਦਾ ਵੱਧ ਹੈ। ਝਾੜ ਵੇਖ ਕੇ ਵੈਰਾਈਟੀ ਨਾ ਲਾਓ, ਜਾਂ ਕਿਸੇ ਚਾਚੇ ਤਾਏ ਭੂਆ ਫੁੱਫੀ ਨੇ ਲਾਈ ਆ ਉਹਨੂੰ ਵੇਖ ਕੇ ਵੈਰਾਈਟੀ ਨਾ ਲਾਓ। ਥੋੜ੍ਹੇ ਵਾਹਣ ਦੇ ਵਿੱਚ ਟਰਾਈ ਕਰੋ, ਜਿਹੜੀਆਂ ਕਿਸਮਾਂ ਤੁਸੀਂ ਪਹਿਲਾਂ ਲਾ ਰਹੇ ਹੈ ਉਹੀ ਕਿਸਮਾਂ ਲਾਓ। ਐਡੀ ਕੋਈ ਉਹਦੇ ਕੋਲ ਧਾੜਾ ਨਹੀਂ ਵੱਜਣ ਲੱਗਿਆ ਵੀ ਸਾਰਾ ਕੁਛ ਹੀ ਬੰਦ ਹੋ ਜਾਊਗਾ, ਕੁਛ ਨਹੀਂ ਹੁੰਦਾ। ਜੇ ਕਾਟ ਲੱਗੂਗੀ ਤਾਂ ਸਾਰਿਆਂ 'ਤੇ ਲੱਗੂਗੀ, ਜੇ ਨਹੀਂ ਲੱਗੂਗੀ ਤਾਂ ਸਾਰੇ ਵਿਕਣਗੇ। ਐਡੀ ਤਾਂ ਕੋਈ ਗੱਲ ਨਹੀਂ, ਆਪਦੇ ਆੜ੍ਹਤੀਏ ਨਾਲ, ਆਪਦੇ ਸ਼ੈਲਰ ਵਾਲੇ ਨਾਲ ਗੱਲ ਕਰਕੇ ਕਿਸਮਾਂ ਲਾਓ, ਤਾਂ ਉਹ ਕਿਸੇ 'ਤੇ ਕੋਈ ਯਕੀਨ ਕਰਨ ਦੀ ਲੋੜ ਨਹੀਂ। ਹਰੇਕ ਬਈ ਉਹਦੇ ਕੋਲ ਕੁੰਡੀ ਲਾਉਣ ਨੂੰ ਤਿਆਰ ਬੈਠਾ। ਧੰਨਵਾਦ ਜੀ।